ਆਓ ਗੁਰੂ ਕੀ ਸਾਧ ਸੰਗਤ, ਇਹ ਮਮਤਾ ਮਾਰੀਆਂ ਮਾਵਾਂ ਜੇ ਘਰ ਦੇ ਵਿੱਚ ਔਲਾਦ ਨਾ ਹੋਵੇ ਤਾਂ ਵੀ ਦੁਖੀ ਰਹਿੰਦੀਆਂ ਹਨ, ਤੇ ਜਿਨ੍ਹਾਂ ਦੇ ਔਲਾਦ ਤਾਂ ਹੈ ਪਰ ਉਹ ਕਹਿਣੇ ਵਿੱਚ ਨਹੀਂ ਚੱਲਦੀਆਂ, ਜਾਂ ਨਸ਼ੇੜੀ ਹੋ ਕੇ ਜਾਂ ਗਲਤ ਰਸਤੇ ਤੇ ਚੱਲ ਪਈਆਂ, ਉਹ ਵੀ ਮਾਵਾਂ ਦੁਖੀ ਰਹਿੰਦੀਆਂ ਹਨ। ਪਰ ਸਭ ਕੁਝ ਘਰ ਵਿੱਚ ਹੁੰਦਿਆਂ ਸੁੰਦਿਆਂ ਵੀ ਜੇਕਰ ਔਲਾਦ ਨਾਰਾਜ਼ ਹੋ ਕੇ, ਲੜ ਕੇ, ਮਾਂ-ਬਾਪ ਤੋਂ ਦੁਖੀ ਹੋ ਕੇ ਕਿਤੇ ਘਰ-ਬਾਰ ਛੱਡ ਕੇ ਬਾਹਰ ਚਲੇ ਜਾਵੇ ਤਾਂ ਫਿਰ ਮਾਪਿਆਂ ਨੂੰ ਹੀ ਪੁੱਛੀਦਾ ਹੈ ਸਾਧ ਸੰਗਤ, ਖਾਸ ਕਰਕੇ ਮਾਂ ਜਿਸ ਦੀਆਂ ਆਂਦਰਾਂ ਦਾ ਟੁਕੜਾ ਹੈ, ਉਸ ਨੂੰ ਕਦੇ ਚੈਨ ਕਦੇ ਆਰਾਮ ਨਹੀਂ ਮਿਲਦਾ। ਇਸੇ ਤਰ੍ਹਾਂ ਹੀ ਸਾਧ ਸੰਗਤ, ਪਿੰਡ ਵਿਲਗੇ ਤੋਂ ਇੱਕ ਭਾਈ ਸ਼ਿੰਗਾਰਾ ਸਿੰਘ ਜੀ ਬਾਬਾ ਜੀ ਕੋਲ ਰਹਿ ਕੇ ਸੇਵਾ ਕਰਦੇ ਸਨ। ਭਾਈ ਸ਼ਿੰਗਾਰਾ ਸਿੰਘ ਜੀ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਮਾਈ ਬਾਬਾ ਜੀ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਕੋਲ ਆਈ। ਉਹ ਭਾਈ ਸ਼ਿੰਗਾਰਾ ਸਿੰਘ ਜੀ ਨੂੰ ਮਿਲ ਕੇ ਸਾਧ ਸੰਗਤ ਬਾਬਾ ਜੀ ਕੋਲ ਭੁਗਤੀ। ਜਦੋਂ ਭੁਗਤੀ ਤਾਂ ਰੋ ਰੋ ਕੇ ਬੇਨਤੀ ਕੀਤੀ, ਬਾਬਾ ਜੀ ਮੇਰਾ ਮੁੰਡਾ ਗੁੰਮ ਹੋ ਗਿਆ ਹੈ, ਮੇਰਾ ਮੁੰਡਾ ਗੁੰਮ ਹੋ ਗਿਆ ਹੈ, 2 ਮਹੀਨੇ ਹੋ ਗਏ, ਕੋਈ ਪਤਾ ਨਹੀਂ ਲੱਗਦਾ। ਮੈਨੂੰ ਚਿੰਤਾ ਅਤੇ ਮੋਹ ਵਿੱਚ ਦਿਨ ਰਾਤ ਚੈਨ ਨਹੀਂ ਆਉਂਦੀ। ਮੈਂ ਪੁੱਤ ਦੇ ਮੋਹ ਵਿੱਚ ਬੌਰੀ ਹੋਈ ਫਿਰਦੀ ਹਾਂ, ਬਾਬਾ ਜੀ ਕਿਰਪਾ ਕਰੋ ਮੇਰਾ ਮੁੰਡਾ ਮਿਲ ਜਾਵੇ। ਆ ਮੁੰਡੇ ਨੂੰ ਗੁੰਮ ਹੋਏ ਨੂੰ ਪੂਰੇ 2 ਮਹੀਨੇ ਹੋ ਗਏ ਹਨ। ਇਸ ਦੀ ਇਹ ਗੱਲ ਸੁਣ ਕੇ ਸਾਧ ਸੰਗਤ ਪਿਆਰੇ ਬਾਬਾ ਜੀ ਕਹਿਣ ਲੱਗੇ, ਮਾਈ ਤੇਰਾ ਇੱਕ ਮੁੰਡਾ ਗੁੰਮ ਹੋਇਆ ਹੈ, ਸਾਡੇ ਕਿੰਨੇ ਹੀ ਗੁੰਮੇ ਫਿਰਦੇ ਨੇ। ਇਉਂ ਬਾਬਾ ਜੀ ਕਹਿਣ ਲੱਗੇ ਸਾਧ ਸੰਗਤ ਉਸ ਮਾਈ ਨੂੰ ਕਹਿਣ ਲੱਗੇ, ਮਾਈ ਤੇਰਾ ਇੱਕ ਮੁੰਡਾ ਗੁੰਮ ਹੋ ਗਿਆ, ਸਾਡੇ ਕਿੰਨੇ ਹੀ ਗੁੰਮੇ ਫਿਰਦੇ ਨੇ। ਆ ਕੁਝ ਲੱਭ ਗਏ ਨੇ ਤੇ ਕੁਝ ਲੱਭਦੇ ਫਿਰਦੇ ਆ। ਅੱਗੋਂ ਮਾਈ ਨੇ ਫੇਰ ਬੇਨਤੀ ਕੀਤੀ ਕਿ ਬਾਬਾ ਜੀ ਮੈਂ ਤਾਂ ਸਾਰੇ ਥਾਵਾਂ ਤੋਂ ਹੰਭ ਕੇ ਆਪ ਜੀ ਦੇ ਦਰ ਉੱਤੇ ਆਈ ਹਾਂ, ਆਪ ਜੀ ਜ਼ਰੂਰ ਕਿਰਪਾ ਕਰੋ ਮੇਰਾ ਮੁੰਡਾ ਲੱਭ ਜਾਵੇ।
ਦੁਨੀਆ ਤੇ ਪੁੱਤ ਬਿਨਾਂ ਮੇਰਾ ਜੀ ਨਹੀਂ ਲੱਗਦਾ, ਬੌਰੀ ਹੋਈ ਫਿਰਦੀ ਹਾਂ। ਪਿਆਰੇ ਬਾਬਾ ਜੀ ਮੁਸਕਰਾ ਕੇ ਸ਼ਿੰਗਾਰਾ ਸਿੰਘ ਜੀ ਨੂੰ ਕਹਿਣ ਲੱਗੇ, ਬਈ ਇਹ ਮਾਈ ਕੌਣ ਹੈ? ਤਾਂ ਸ਼ਿੰਗਾਰਾ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਇਹ ਸਾਡੇ ਰਿਸ਼ਤੇਦਾਰੀ ਵਿੱਚੋਂ ਹੈ। ਤਾਂ ਬਾਬਾ ਜੀ ਮਾਈ ਨੂੰ ਕਹਿਣ ਲੱਗੇ ਕਿ ਮਾਤਾ ਜੀ, ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਆਪਣੇ ਘਰ ਜਾ ਕੇ ਨਿਤਨੇਮ ਕਰ, ਗੁਰੂ ਭਲੀ ਕਰੇਗਾ। ਸੋ ਇਹ ਵਚਨ ਲੈ ਕੇ ਬਾਬਾ ਜੀ ਤੋਂ ਸਾਧ ਸੰਗਤ ਮਾਈ ਆਪਣੇ ਘਰ ਪਹੁੰਚੀ। ਮਨ ਵਿੱਚ ਇਹੀ ਤਾਰ ਖੜਕੇ ਕਿ ਬਾਬਾ ਜੀ ਕਿਰਪਾ ਕਰੋ, ਮੁੰਡਾ ਲੱਭ ਜਾਵੇ, ਬਾਬਾ ਜੀ ਕਿਰਪਾ ਕਰੋ। ਸੋ ਮਾਲਕ ਦੀ ਐਸੀ ਕਿਰਪਾ ਹੋਈ। ਇਧਰ ਮਾਤਾ ਬਾਬਾ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸਾਂ ਕਰ ਰਹੀ ਹੈ ਕਿ ਬਾਬਾ ਜੀ ਕਿਰਪਾ ਕਰੋ, ਮੁੰਡਾ ਲੱਭ ਜਾਵੇ। ਤੇ ਉਧਰ ਅਗਲੇ ਦਿਨ ਹੀ ਸਵੇਰੇ 10 ਵਜੇ ਸਾਧ ਸੰਗਤ ਮੁੰਡਾ ਘਰ ਆ ਗਿਆ। ਜਦੋਂ ਘਰ ਆਇਆ ਤਾਂ ਮਮਤਾ ਮਾਰੀ ਮਾਂ ਨੇ, ਮਾਈ ਨੇ ਘੁੱਟ ਕੇ ਛਾਤੀ ਨਾਲ ਲਾਇਆ ਤੇ ਪੁੱਛਿਆ ਕਿ ਵੇ ਤੂੰ ਪੂਰੇ 2 ਮਹੀਨੇ ਬੋੜਿਆ ਹੀ ਨਹੀਂ, ਅੱਜ ਕਿਵੇਂ ਆ ਗਿਆ? ਤਾਂ ਸਾਧ ਸੰਗਤ ਇਸ ਦੇ ਲੜਕੇ ਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਤਾ, ਮੈਂ ਤਾਂ ਘਰੋਂ ਪੱਕਾ ਮਨ ਬਣਾ ਕੇ ਗਿਆ ਸੀ ਕਿ ਹੁਣ ਮੁੜਨਾ ਹੀ ਨਹੀਂ, ਕਿਉਂਕਿ ਮੇਰਾ ਬਾਪੂ ਮੈਨੂੰ ਬਹੁਤ ਤੰਗ ਕਰਦਾ ਸੀ, ਜਿਸ ਕਰਕੇ ਮੇਰਾ ਮਨ ਬਹੁਤ ਦੁਖੀ ਸੀ। ਇਸ ਕਰਕੇ ਮੈਂ ਗਿਆ ਸੀ ਤੇ ਮੈਂ ਘਰ ਵਾਪਸ ਨਹੀਂ ਸੀ ਮੁੜਨਾ। ਫਿਰ ਕਿਵੇਂ ਮੁੜ ਆਇਆ? ਇਸ ਮਾਈ ਨੇ ਪੁੱਛਿਆ। ਤਾਂ ਇਸ ਨੇ ਦੱਸਿਆ ਕਿ ਰਾਤ ਮੈਨੂੰ ਸਾਰੀ ਰਾਤ ਟਿਕਣਾ ਨਹੀਂ ਮਿਲਿਆ। ਆ ਇੱਕ ਚਿੱਟੇ ਵਸਤਰਾਂ ਵਾਲੇ ਸੰਤ ਵਾਰ-ਵਾਰ ਇਹੀ ਵਚਨ ਕਰਨ, ਉਹ ਭਲਿਆ ਤੇਰੀ ਮਾਤਾ ਤੇਰੇ ਬਗੈਰ ਤੇਰੇ ਬੈਰਾਗ ਵਿੱਚ ਝੱਲੀ ਹੋਈ ਫਿਰਦੀ ਐ ਤੇ ਤੂੰ ਬਾਹਰ ਤੁਰਿਆ ਫਿਰਦਾ ਹੈ। ਉਹ ਭਲਿਆ ਇਹ ਸਰਾਪ ਕੌਣ ਝੱਲੂ? ਮਾਤਾ ਪਿਤਾ ਦੀ ਸੇਵਾ ਕਰੀਦੀ ਹੁੰਦੀ ਐ। ਛੇਤੀ ਜਾ, ਜਾ ਕੇ ਆਪਣੀ ਮਾਤਾ ਨੂੰ ਮਿਲ, ਉਸ ਦਾ ਮਨ ਠੰਡਾ ਕਰ, ਨਹੀਂ ਤਾਂ ਤੇਰੇ ਨਾਲ ਕੋਈ ਹੋਰ ਸਲੂਕ ਵਰਤਿਆ ਜਾਵੇਗਾ, ਨਹੀਂ ਤਾਂ ਤੇਰੇ ਨਾਲ ਕੋਈ ਹੋਰ ਰਸੂਕ ਵਰਤਿਆ ਜਾਵੇਗਾ। ਇਤਨੇ ਬਚਨ ਕਰਕੇ ਸੰਤ ਮਹਾਰਾਜ ਜੀ ਤਾਂ ਅਲੋਪ ਹੋ ਗਏ। ਉਹਨਾਂ ਦੇ ਹੁਕਮ ਅਨੁਸਾਰ ਮੈਂ ਘਰ ਵਾਪਸ ਪਰਤਿਆ ਹਾਂ। ਤਾਂ ਇਹ ਸੁਣ ਕੇ ਮਾਤਾ ਬਹੁਤ ਖੁਸ਼ ਹੋਈ ਤੇ ਕਹਿੰਦੀ, ਚੱਲ ਤੈਨੂੰ ਹੁਣੇ ਹੀ ਉਹ ਸੰਤ ਦਿਖਾ ਕੇ ਲਿਆਵਾਂ ਜਿਨ੍ਹਾਂ ਨੇ ਤੈਨੂੰ ਘਰ ਲਿਆਂਦਾ ਹੈ ਮੋੜ ਕੇ। ਮਾਈ ਨੇ ਸ਼ਰਧਾ ਨਾਲ ਸਾਧ ਸੰਗਤ ਫਿਰ ਦੇਗ ਬਣਾਈ। ਦੇਗ ਬਣਾ ਕੇ ਨਾਲ ਮੁੰਡੇ ਨੂੰ ਨਾਲ ਲਿਆ ਤੇ ਨਾਨਕਸਰ ਆ ਕੇ ਬਾਬਾ ਜੀ ਨੂੰ ਮੱਥਾ ਟੇਕਿਆ।
ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰਾ ਮੁੰਡਾ ਲੱਭ ਗਿਆ ਹੈ, ਮੇਰਾ ਮੁੰਡਾ ਲੱਭ ਗਿਆ ਹੈ, ਅੱਜ ਹੀ 10 ਵਜੇ ਆਪੇ ਆਇਆ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਚੰਗਾ ਮਾਤਾ, ਮੁੰਡੇ ਨੂੰ ਪਿਆਰ ਨਾਲ ਰੱਖਿਆ ਕਰੋ ਤੇ ਨਿਤਨੇਮ ਕਰਿਆ ਕਰੋ। ਸਾਧ ਸੰਗਤ, ਆ ਇਸ ਦਾ ਲੜਕਾ ਦਰਸ਼ਨ ਕਰਕੇ ਰਾਤ ਵਾਲਾ ਸਮਾਂ ਯਾਦ ਆਉਣ ਤੇ ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਜਲ ਸੁੱਟੀ ਜਾਂਦਾ ਹੈ ਤੇ ਨਾਲੇ ਆਪਣੀ ਮਾਤਾ ਨੂੰ ਦੱਸਦਾ ਹੈ ਕਿ ਮਾਂ, ਆ ਰਾਤ ਜਿਨ੍ਹਾਂ ਨੇ ਆ ਜਿਹੜੇ ਚਿੱਟੇ ਵਸਤਰਾਂ ਵਾਲੇ ਮਹਾਂਪੁਰਖਾਂ ਨੇ ਮੈਨੂੰ ਬਾਰ-ਬਾਰ ਬਚਨ ਕੀਤਾ ਸੀ, ਭਲਿਆ ਤੇਰੀ ਮਾਤਾ ਤੇਰੇ ਬੈਰਾਗ ਵਿੱਚ ਝੱਲੀ ਹੋਈ ਫਿਰਦੀ ਹੈ, ਤੂੰ ਬਾਹਰ ਤੁਰਿਆ ਫਿਰਦਾ ਹੈ, ਜਾ ਜਾ ਕੇ ਆਪਣੀ ਮਾਤਾ ਨੂੰ ਮਿਲ। ਮਾਤਾ, ਉਹ ਕੋਈ ਮਹਾਂਪੁਰਖ ਹੋਰ ਨਹੀਂ ਸਨ, ਮਾਤਾ ਉਹ ਰਾਤ ਵਾਲੇ ਬਾਬਾ ਜੀ ਇਹੀ ਸਨ। ਤਾਂ ਮਾਤਾ ਬੜੀ ਖੁਸ਼ ਹੋਈ ਤੇ ਇੱਧਰ ਇਹ ਗੱਲਾਂ ਪਏ ਕਰਦੇ ਹਨ ਤੇ ਬਾਬਾ ਜੀ ਆਖਣ ਲੱਗੇ, ਬਸ ਬਸ, ਬਹੁਤੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਘਰ ਜਾ ਕੇ ਮਾਤਾ ਪਿਤਾ ਦੀ ਸੇਵਾ ਕਰ, ਨਿਤਨੇਮ ਕਰਿਆ ਕਰੋ, ਪੁੰਨਿਆ ਤੇ ਆ ਕੇ ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਸਾਹਿਬ ਭਲੀ ਕਰਨਗੇ। ਸੋ ਸਾਧ ਸੰਗਤ, ਜੋ ਮਾਤਾ ਘਰੋਂ ਦੇਗ ਬਣਾ ਕੇ ਲਿਆਈ ਸੀ ਨਾ, ਉਸ ਦੇਗ ਦਾ ਭੋਗ ਗੁਰੂ ਸਾਹਿਬ ਜੀ ਨੂੰ ਲਵਾ ਕੇ ਦੇਗ ਵਰਤਾਈ ਗਈ। ਮਾਤਾ ਤੇ ਮੁੰਡੇ ਨੂੰ ਦੇਗ ਦੇ ਕੇ ਬਾਬਾ ਜੀ ਨੇ ਆਗਿਆ ਦੇ ਕੇ ਘਰ ਨੂੰ ਤੋਰ ਦਿੱਤਾ। ਮਾਤਾ ਮੁੰਡੇ ਨੂੰ ਨਾਲ ਲੈ ਕੇ ਸਾਰੇ ਰਾਹ ਗੁਰੂ ਜਸ ਕਰਦੀ ਖੁਸ਼ੀ ਖੁਸ਼ੀ ਘਰ ਪਹੁੰਚੀ। ਸਾਧ ਸੰਗਤ, ਧੰਨ ਬਾਬਾ ਜੀ, ਧੰਨ ਬਾਬਾ ਜੀ, ਧੰਨ ਗੁਰੂ, ਧੰਨ ਗੁਰੂ ਪਿਆਰੇ। ਉਹ ਸਾਰੇ ਰਾਹ ਆਪਣੇ ਬੇਟੇ ਨਾਲ ਗੱਲਾਂ ਕਰਦੀ, ਮਾਲਕ ਤੇ ਮਾਲਕ ਦੇ ਪਿਆਰਿਆਂ ਦੀਆਂ ਸਿਫਤਾਂ ਕਰਦੀ ਘਰ ਪਹੁੰਚ ਗਈ ਸਾਧ ਸੰਗਤ। ਸੋ ਇਸ ਤਰ੍ਹਾਂ ਸਾਧ ਸੰਗਤ ਬਾਬਾ ਜੀ ਨੇ ਮਾਤਾ ਨੂੰ ਸੁਮੱਤ ਬਖਸ਼ੀ, ਗੁਰੂ ਨਾਲ ਜੁੜਿਆ, ਨਿਤਨੇਮ ਨਾਲ ਜੋੜਿਆ। ਆਖਿਆ ਕਿ ਮਾਤਾ, ਗੁਰੂ ਨੂੰ ਯਾਦ ਕਰੋ, ਗੁਰੂ ਭਲੀ ਕਰੇਗਾ। ਔਰ ਗੁਰੂ ਸਾਹਿਬ ਜੀ ਨੇ, ਮਹਾਰਾਜ ਨੇ ਮਿਹਰ ਕੀਤੀ। ਸਾਧ ਸੰਗਤ, ਇਸ ਦਾ ਗਵਾਚਿਆ ਬੇਟਾ ਜੋ ਘਰੋਂ ਰੁੱਸ ਕੇ ਗਿਆ ਸੀ, ਉਹ ਵਾਪਸ ਘਰ ਆ ਗਿਆ। ਫਿਰ ਮਾਤਾ ਨੇ ਵੀ ਸਾਧ ਸੰਗਤ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਸ਼ੁਕਰਾਨੇ ਲਈ ਦੇਗ ਬਣਾ ਕੇ ਲੈ ਕੇ ਗਈ ਘਰੋਂ ਤੇ ਬਾਬਾ ਜੀ ਦਾ ਸ਼ੁਕਰ ਸ਼ੁਕਰਾਨਾ ਕੀਤਾ। ਪਰ ਬਾਬਾ ਜੀਆਂ ਨੇ ਉਹ ਦੇਗ ਦਾ ਭੋਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲਵਾ ਕੇ ਫਿਰ ਦੇਗ ਮਾਤਾ ਤੇ ਮਾਤਾ ਦੇ ਲੜਕੇ ਨੂੰ ਵਰਤਾਈ, ਹੋਰ ਸੰਗਤਾਂ ਨੂੰ ਵਰਤਾਈ ਤੇ ਅੱਗੋਂ ਕੀ ਸੁਮੱਤ ਦਿੱਤੀ?
ਉਸ ਬੇਟੇ ਨੂੰ ਆਖਿਆ ਕਿ ਮਾਤਾ ਪਿਤਾ ਦੀ ਸੇਵਾ ਕਰੀਦੀ ਹੈ ਭਾਈ, ਔਰ ਨਿਤਨੇਮ ਕਰਨ ਦੀ ਆਗਿਆ ਔਰ ਸਾਧ ਸੰਗਤ ਸੋਝੀ ਬਖਸ਼ੀ, ਤੇ ਨਾਲ ਹੀ ਆਖਿਆ ਕਿ ਭਾਈ ਪੁੰਨਿਆ ਤੇ ਆ ਕੇ ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਸੋ ਇਹ ਸਨ ਬਾਬਾ ਜੀ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ। ਜੋ ਵੀ ਉਹਨਾਂ ਦੀ ਸੰਗਤ ਕਰਦਾ ਹੈ, ਜੋ ਵੀ ਉਹਨਾਂ ਦਾ ਇਤਿਹਾਸ ਪੜ੍ਹਦਾ ਤੇ ਸੁਣਦਾ ਹੈ, ਬਸ ਇਹੀ ਪ੍ਰੇਰਨਾ ਮਿਲਦੀ ਹੈ ਕਿ ਭਾਈ ਨਿਤਨੇਮ ਕਰੋ, ਆਪਣੇ ਵੱਡਿਆਂ ਦਾ ਸਤਿਕਾਰ ਕਰੋ, ਗੁਰੂ ਵਾਲੇ ਬਣੋ ਤੇ ਗੁਰੂ ਗੁਰੂ ਕਰੋ। ਸੋ ਆਓ ਗੁਰੂ ਨੂੰ ਮੁੱਖ ਰੱਖੀਏ। ਸਾਧ ਸੰਗਤ, ਬਾਬਾ ਜੀਆਂ ਦੇ ਬਚਨ ਹਨ, ਅਸੀਂ ਪਰਮਾਰਥ ਦੀ ਖੋਜ ਕਰ ਰਹੇ ਹਾਂ, ਪਰ ਸਾਡੇ ਵਿਹਾਰ ਵਿਗੜੇ ਹੋਏ ਹਨ। ਜੇ ਅਸੀਂ ਆਪਣੇ ਵਿਹਾਰ ਸ਼ੁੱਧ ਕਰ ਲਈਏ ਤਾਂ ਸਾਧ ਸੰਗਤ ਪਰਮਾਰਥ ਆਪੇ ਬਣ ਜਾਂਦਾ ਹੈ। ਸੋ ਆਓ, ਜਿਨ੍ਹਾਂ ਨੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਬਈ ਉਹ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨ ਔਰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨ ਦੀ ਵੀ ਕਿਰਪਾਲਤਾ ਕਰਿਆ ਕਰੋ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।